ਸਾਈਬਰ ਠੱਗਾਂ ਵੱਲੋਂ ਲਗਾਤਾਰ ਲੋਕਾਂ ਨਾਲ ਠੱਗੀ ਦੇ ਮਾਮਲੇ ਸਾਹਮਣੇ ਆ ਰਹੇ ਨੇ। ਅਜਿਹਾ ਇੱਕ ਹੋਰ ਮਾਮਲਾ ਸੁਲਤਾਨਪੁਰ ਲੋਧੀ ਦੇ ਪਿੰਡ ਸੱਧੂਵਾਲ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੀ ਰਹਿਣ ਵਾਲੀ ਇੱਕ ਕੈਂਸਰ ਪੀੜਤ ਮਹਿਲਾ ਨੂੰ ਸਾਈਬਰ ਠੱਗਾਂ ਨੇ ਨਿਸ਼ਾਨਾ ਬਣਾ ਉਸਦੇ ਅਕਾਊਂਟ 'ਚੋਂ ਬਿਨਾਂ OTP ਤੋਂ ਲੱਖਾਂ ਰੁਪਏ ਕੱਢ ਲਏ। ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹਨਾਂ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ।
ਅਸੀਂ ਸਾਰੇ ਭੈਣ ਭਰਾਵਾਂ ਨੇ ਰਲ ਮਿਲ ਕੇ ਪੈਸੇ ਇਕੱਠੇ ਕੀਤੇ ਸੀ, ਬੇਟੀ ਦਾ ਇਲਾਜ ਕਰਾਉਂਦੇ ਸੀ, ਪਰ ਬੈਂਕ ਦੇ ਵਿੱਚੋਂ ਪਤਾ ਨਹੀਂ ਕਿੰਨੇ ਕਢਾ ਲਏ, ਕਿੰਨੇ ਨਹੀਂ, ਸਾਨੂੰ ਕੋਈ ਸਮਝ ਨਹੀਂ ਆਈ। ਅਸੀਂ ਆਪ ਦਾ ਇਲਾਜ ਛੱਡਿਆ ਹੋਇਆ ਇਸੇ ਤੋਂ, ਮੈਂ ਹਾਰਟ ਦੀ ਮਰੀਜ਼ ਸੀ। ਕਹਿੰਦਾ ਮੇਰੀ ਬੇਟੀ ਬਚ ਜਾਵੇ, ਬੇਟੀ ਦੇ ਇਲਾਜ ਲਈ ਸਾਰੇ ਭੈਣ ਭਰਾ ਜੋ ਵੀ ਸੀ ਸਾਰੇ ਦਿੰਦੇ ਸੀ ਤੇ ਇਕੱਠੇ ਕਰ ਲਏ ਸੀ। ਅਸੀਂ ਕਿਹਾ ਚਲੋ ਇਲਾਜ ਇਹਦਾ ਵਧੀਆ ਹੋ ਜੂ। ਹੁਣ ਅਸੀਂ ਕੁਛ ਨਹੀਂ ਇੱਥੇ ਕਰ ਸਕਦੇ।
ਮੰਨਦੇ ਕਿ ਬੈਂਕ ਸੇਫਟੀ ਨਹੀਂ ਗੀ ਉਹ ਪੇਮੈਂਟ ਦੀ?
ਨਹੀਂ ਸੇਫਟੀ, ਕੋਈ ਸੇਫਟੀ ਨਹੀਂ। ਜਦੋਂ ਕਢਾਉਣ ਜਾਈਦਾ, ਥੋੜੇ ਵੀ ਲੈਣ ਜਾਈਦਾ, ਉਦੋਂ ਕਹਿ ਦਿੰਦੇ ਇੰਨੇ ਨਹੀਂ, ਏਦਾਂ ਇੰਨੇ ਨਹੀਂ, ਏਦਾਂ ਕਰਨੀ, ਸਾਈਨ ਚਾਹੀਦੇ ਆ। ਤੇ ਪਰ ਹੁਣ ਇੱਥੇ ਆਣ ਕੇ ਸਾਈਨ, ਇੱਥੇ ਨਹੀਂ ਸਾਈਨ ਸਾਡੇ ਚਾਹੀਦੇ ਜਦੋਂ ਕਢਾਏ ਆ ਕਿਸੇ ਨੇ। ਹੁਣ ਸਾਡੇ ਸਾਈਨਾਂ ਦਾ ਕਿਸੇ ਨੇ ਵੀ ਨਹੀਂ ਪੁੱਛਿਆ। ਇੱਕ ਮਿੰਟ ਦੇ ਵਿੱਚ ਕਢਾਈ ਗਏ, ਇੱਕ ਮਿੰਟ 'ਚ।
ਹੁਣ ਇਲਾਜ ਕਿਵੇਂ ਸੰਭਵ ਹੋ ਸਕਦਾ, ਕੀ ਲੱਗਦਾ?
ਹੁਣ ਇਲਾਜ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੀ ਮਦਦ ਕੀਤੀ ਜਾਵੇ ਵੀ ਜਿਹੜੇ ਸਾਡੇ ਪੈਸੇ ਗਏ ਆ ਸਾਨੂੰ ਉਹ ਹੀ ਵਾਪਸ ਉਹ ਹੀ ਮਿਲ ਜਾਣ, ਸਾਡੀ ਬੇਟੀ ਦਾ ਇਲਾਜ ਹੋ ਜਾਵੇ।
10-15 ਮਿੰਟਾਂ ਦੇ ਵਿੱਚ ਵਿੱਚ ਅੰਦਰ ਸਾਰੇ ਪੈਸੇ 7-8 ਲੱਖ ਰੁਪਈਆ ਗਾਇਬ ਕਰ ਗਿਆ ਜੀ। ਇਹਦਾ ਸਾਨੂੰ ਇਨਸਾਫ ਚਾਹੀਦਾ।
ਕਿਹੜੀ ਬੈਂਕ 'ਚ ਖਾਤਾ ਸੀ?
ਪੰਜਾਬ ਨੈਸ਼ਨਲ, ਪਿੰਡ ਦੀਪੇਵਾਲ ਬ੍ਰਾਂਚ ਦਾ ਖਾਤਾ ਜੀ।
ਹੁਣ ਇਲਾਜ ਵੀ ਦੱਸਦੇ ਆ ਕਿ ਚੱਲ ਰਿਹਾ ਸੀ, ਇਲਾਜ ਵਾਸਤੇ ਪੈਸੇ ਇਕੱਠੇ ਕੀਤੇ।
ਹਾਂਜੀ, ਗੁੱਡੀ ਦਾ ਇਲਾਜ ਚੱਲਦਾ, ਫਰੀਦਕੋਟ ਤੋਂ ਇਲਾਜ ਚੱਲਦਾ ਵਾ ਸਰਕਾਰੀ ਹਸਪੀਟਲੋਂ। ਇੱਧਰ ਰਿਸ਼ਤੇਦਾਰਾਂ ਦੀ, ਭੈਣ ਭਰਾਵਾਂ ਨੇ ਮਦਦ ਕੀਤੀ ਹੋਈ ਸੀ, ਉਹਨਾਂ ਦੇ ਸਹਾਰੇ ਦੇ ਨਾਲ ਇਲਾਜ ਕਰਾਉਣਾ ਹੀ। ਹੁਣ ਕੀ ਕਹਿ ਸਕਦੇ ਆ, ਕਹਿਣ ਦੀਆਂ ਤਾਂ ਕੋਈ ਗੱਲਾਂ ਹੀ ਨਹੀਂ ਹੈਗੀਆਂ।
ਮੇਰਾ ਨਾਮ ਜਗਜੀਤ ਸਿੰਘ ਸੋਨੀ, ਪਿੰਡ ਸੱਧੂਵਾਲ, ਸਾਬਕਾ ਮੈਂਬਰ ਪੰਚਾਇਤ। ਕੱਲ 9 ਤਰੀਕ ਦੀ ਗੱਲ ਵਾ, ਕੱਲ ਸਵੇਰੇ ਲਗਭਗ ਕੋਈ 10 ਵਜੇ ਦੇ ਕਰੀਬ ਮੈਂ ਸੁਲਤਾਨਪੁਰ ਤੋਂ ਜਦੋਂ ਇੱਥੇ ਦੀਪੇਵਾਲ ਆ ਰਿਹਾ ਸੀ ਤਾਂ ਮੈਨੂੰ ਤੁਰੰਤ ਇੱਕ ਮੈਸੇਜ ਆਇਆ 2 ਲੱਖ ਰੁਪਏ ਦਾ। ਉਸ ਤੋਂ ਬਾਅਦ ਆ ਫਿਰ ਇੱਕ ਮੈਸੇਜ ਆਇਆ 2 ਲੱਖ ਰੁਪਏ ਦਾ।
ਕੀ 2 ਲੱਖ ਰੁਪਏ ਕੀ ਸੀ?
2 ਲੱਖ ਰੁਪਏ ਜਦੋਂ ਬੈਂਕ ਦੇ ਵਿੱਚੋਂ ਮੇਰੇ ਕੱਟ ਹੋ ਰਹੇ ਸੀਗੇ। ਪਹਿਲਾਂ 2-2 ਲੱਖ ਦੇ ਤਿੰਨ ਮੈਸੇਜ ਆਏ, 1 ਲੱਖ ਦਾ ਆਇਆ, ਫਿਰ 45,000 ਦਾ ਆਇਆ, 50,000 ਦਾ ਆਇਆ।
ਜਿੱਦਾਂ ਜਦੋਂ ਮੈਂ ਦੇਖਿਆ, ਮੇਰੇ ਤਾਂ ਹੱਥਾਂ ਪੈਰਾਂ ਦੀ ਬਣ ਗਈ ਵੀ ਮੇਰੇ ਇੰਨੇ ਪੈਸੇ ਕੱਟ ਕਿੱਦਾਂ ਹੋ ਰਹੇ ਆ। ਜਦੋਂ ਮੈਂ ਤੁਰੰਤ ਬੈਂਕ ਦੇ ਵਿੱਚ ਜਾ ਕੇ ਦੇਖਿਆ ਤਾਂ ਕਿਸੇ ਫਰਾਡ ਨੇ ਮੇਰੇ ਅਕਾਊਂਟ ਨੂੰ ਹੈਕ ਕਰ ਲਿਆ। ਉਸ ਤੋਂ ਬਾਅਦ ਆ ਬੈਂਕ ਦੇ ਸਟਾਫ ਨਾਲ ਮੈਂ ਗੱਲ ਕੀਤੀ ਤਾਂ ਉਹਨਾਂ ਨੇ ਤੁਰੰਤ ਹੀ ਜਿਹੜਾ ਮੇਰਾ ਅਕਾਊਂਟ ਸੀ ਉਹਨੂੰ ਫਰੀਜ਼ ਕੀਤਾ, ਜਿਸ ਦੇ ਵਿੱਚ ਫਰੀਜ਼ ਕਰਨ ਦੇ ਤੁਰੰਤ ਬਾਅਦ ਹੀ 1,95,000 ਰੁਪਈਆ ਜਿਹੜਾ ਮੇਰਾ ਵਾਪਸ ਆ ਗਿਆ। ਟੋਟਲ 7,95,000 ਰੁਪਈਆ ਕੱਟ ਹੋਇਆ ਸੀਗਾ, ਜਿਸ ਦੇ ਵਿੱਚੋਂ 6 ਲੱਖ ਰੁਪਈਆ ਵਾ ਜਿਹੜਾ ਉਹ ਹਜੇ ਤੱਕ ਵੀ ਨਹੀਂ ਵਾਪਸ ਨਹੀਂ ਆਇਆ। ਉਹ 2-2 ਲੱਖ ਦੀਆਂ ਤਿੰਨ ਐਂਟਰੀਆਂ ਹੋਈਆਂ ਸੀਗੀਆਂ।
ਤੇ ਕਾਰਨ ਕੀ ਰਿਹਾ? ਕੋਈ OTP ਦਿੱਤਾ ਸੀ ਤੁਸੀਂ ਕਿਸੇ ਨੂੰ?
ਨਹੀਂ ਜੀ, ਮੈਂ ਕਿਸੇ ਨੂੰ ਕੋਈ OTP ਨਹੀਂ ਦਿੱਤਾ, ਨਾ ਮੈਨੂੰ ਕਿਸੇ ਦੀ ਕਾਲ ਆਈ ਆ। ਮੈਂ ਤਾਂ ਜਦੋਂ ਬੈਂਕ ਵਾਲਿਆਂ ਨਾਲ ਵੀ ਗੱਲ ਕੀਤੀ, ਉਹਨਾਂ ਨੇ ਮੈਨੂੰ ਇਹ ਕਿ ਕਿਸੇ ਦੇ ਤੁਸੀਂ ਲਿੰਕ ਤੇ ਕਲਿੱਕ ਕਰ ਦਿੱਤਾ ਹੋਊਗਾ। ਪਰ ਸਭ ਤੋਂ ਵੱਡੀ ਗੱਲ ਚੁਣੌਤੀ ਇਹ ਕਿ ਨਾ ਤਾਂ ਘਰ 'ਚ ਪੈਸਾ ਸੇਫ ਆ ਤੇ ਨਾ ਬੈਂਕ ਦੇ ਵਿੱਚ ਸੇਫ ਆ। ਜੇ ਆਪਾਂ ਲਿੰਕ ਤੇ ਹੀ ਕਲਿੱਕ ਕਰਨਾ ਵਾ ਤੇ ਬੈਂਕ ਦੀ ਸਿਕਿਉਰਿਟੀ ਕੀ ਆ ਜੀ? ਆਮ ਅਸੀਂ ਬੈਂਕ ਦੇ ਵਿੱਚ ਪੈਸੇ ਲੈਣ ਜਾਂਦੇ ਆ ਤਾਂ ਸਾਨੂੰ ਖੱਜਲ ਖਰਾਬ ਕੀਤਾ ਜਾਂਦਾ ਵਾ, ਤੁਹਾਡੇ ਸਾਈਨ ਨਹੀਂ ਰਲਦੇ, ਅੱਜ ਇਦਾਂ ਹੋ ਗਈ, ਉਦਾਂ ਹੋ ਗਈ ਆ। ਪਰ ਇਹ ਬੈਂਕ ਦੇ ਵਿੱਚ ਕੋਈ ਸਿਕਿਉਰਿਟੀ ਹੈ ਨਹੀਂ, ਕੋਈ ਰੀਜ਼ਨ ਹੈ ਨਹੀਂ, ਉਹਨਾਂ ਨੂੰ ਪੁੱਛ ਨਹੀਂ ਸਕਦਾ ਕੋਈ ਵੀ।
ਪਤਾ ਲੱਗਿਆ ਕਿ ਤੁਹਾਡੀ ਧਰਮ ਪਤਨੀ ਜਿਹੜੀ ਕੈਂਸਰ ਦੇ ਨਾਲ ਪੀੜਤ ਹੈ, ਤੇ ਪੈਸੇ ਕਾਹਦੇ ਵਾਸਤੇ ਸੀ?
ਇਹ ਹਾਂਜੀ, ਮੇਰੀ ਵਾਈਫ ਵੀ 6ਵੇਂ ਮਹੀਨੇ ਤੋਂ ਲੈ ਕੇ ਅੱਜ ਤੱਕ ਟ੍ਰੀਟਮੈਂਟ ਉਹਨਾਂ ਚੱਲ ਰਿਹਾ ਵਾ, ਉਹਨਾਂ ਨੂੰ ਵੀ ਕੈਂਸਰ ਪੀੜਤ ਆ। ਤੇ ਮੈਂ ਪੈਸੇ ਆਪਣੇ ਰਿਸ਼ਤੇਦਾਰਾਂ ਤੋਂ ਉਹਦੇ ਇਲਾਜ ਵਾਸਤੇ ਇਕੱਠੇ ਕੀਤੇ ਸੀਗੇ, ਪਰ ਅੱਜ ਹਾਲਾਤ ਇਦਾਂ ਦੇ ਹੋ ਗਏ ਆ ਜਿਹੜਾ ਹੁਣ ਮੇਰੇ ਸਭ ਤੋਂ ਵੱਡੀ ਚੁਣੌਤੀ ਇਹ ਹੋ ਚੁੱਕੀ ਕਿ ਇਹਦਾ ਮੈਂ ਇਲਾਜ ਕਿਸ ਤਰ੍ਹਾਂ ਕਰਾਉਣਾ ਵਾ, ਕਿਉਂ 6 ਲੱਖ ਰੁਪਏ ਦੀ ਰਕਮ ਬਹੁਤ ਵੱਡੀ ਰਕਮ ਹੁੰਦੀ ਆ। ਕਿ ਮੈਂ ਇੱਕ ਦਾਣਾ ਮੰਡੀ ਦੇ ਵਿੱਚ ਮੁਨੀਮੀ ਦਾ ਕੰਮ ਕਰਦਾ ਵਾਂ, ਜਿਹੜੀ ਤਨਖਾਹ ਦੇ ਨਾਲ ਮਸਾਂ ਘਰ ਦਾ ਗੁਜ਼ਾਰਾ ਹੀ ਚੱਲਦਾ ਵਾ। ਪਰ ਮੇਰੇ ਵਾਸਤੇ ਬਹੁਤ ਵੱਡੀ ਚੁਣੌਤੀ ਆ ਕਿ ਇਹਨਾਂ ਫਰਾਡਾਂ ਨੇ ਜੋ ਵੀ ਕੀਤਾ, ਇਹ ਬਹੁਤ ਮਾੜਾ ਕੀਤਾ। ਇਹ ਕਿਸੇ ਦੇ ਵੇਖਦੇ ਨਹੀਂ, ਇਹ ਕਿਸੇ ਦਾ ਆਪਣਾ ਪੈਸਾ ਜਾਂ ਕਿਸੇ ਲਿਆ ਹੋਊਗਾ, ਪਰ ਇਸ ਤਰ੍ਹਾਂ ਵੀ ਬੈਂਕ ਵਾਲਿਆਂ ਨੂੰ ਵੀ ਇਹਨਾਂ ਦੀ ਸਿਕਿਉਰਿਟੀ ਆ ਨਾ ਜਿਹੜੀ ਆਪਣੀ ਕੁਛ ਟਾਈਟ ਕਰਨੀ ਚਾਹੀਦੀ।
ਕੋਈ ਸ਼ਿਕਾਇਤ ਦਿੱਤੀ ਇਹਦੇ ਬਾਬਤ?
ਹਾਂਜੀ, ਮੈਂ ਸ਼ਿਕਾਇਤ ਦਿੱਤੀ ਉੱਥੇ ਆਪਣੇ ਕ੍ਰਾਈਮ ਬ੍ਰਾਂਚ ਆਪਣੇ ਦਿੱਤੀ, ਉੱਥੇ ਸਾਈਬਰ ਕ੍ਰਾਈਮ ਵਾਲਿਆਂ ਨੇ ਕਪੂਰਥਲੇ ਦਿੱਤੀ ਸੀ। ਉਹਨਾਂ ਨੇ ਵੀ ਬੜੀ ਮੁਸਤੈਦੀ ਦੇ ਨਾਲ ਉਹਨਾਂ ਨੇ ਤੁਰੰਤ ਇਹ ਤੇ ਕਾਰਵਾਈ ਕੀਤੀ, ਜਿਹੜੇ ਖਾਤੇ ਫਰੀਜ਼ ਕਰ ਦਿੱਤੇ ਸੀਗੇ, ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਤੁਹਾਡੇ ਜਿੰਨੇ ਵੀ ਪੈਸੇ ਆ ਉਹ ਸਾਰੇ ਹੀ ਵਾਪਸ ਆ ਜਾਣਗੇ, ਕੁਝ ਸਮਾਂ ਲੱਗੂਗਾ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।